ਕਿਹੜਾ ਚੈਨਲ ਆ? ਸਬਸਕ੍ਰਾਈਬ ਕਰੂੰਗਾ, ਲਾਈਕ ਕਰੂੰਗਾ।
ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਮਿਤੀ ਇੱਕ ਨੌ ਦੋ ਹਜ਼ਾਰ ਪੱਚੀ ਤੇ ਅੱਜ ਅਸੀਂ ਫੇਰ ਸਤਲੁਜ ਦਰਿਆ ਤੇ ਖੜ੍ਹੇ ਹਾਂ ਤੇ ਤੁਸੀਂ ਦੇਖ ਸਕਦੇ ਆ ਟਾਈਮ ਕਰੀਬ ਸਾਢੇ ਕੁ ਚਾਰ ਦੇ ਹੋਣ ਵਾਲੇ ਨੇ ਸ਼ਾਮ ਦੇ। ਜਿਹੜੇ ਪਾਣੀ ਦੇ ਅਸਾਰ ਆ ਪਹਿਲਾਂ ਨਾਲੋਂ ਕੁਛ ਵਧੇ ਦਿਖਾਈ ਦੇ ਰਹੇ ਆ, ਜੋ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਬਣਦੇ ਜਾ ਰਹੇ ਆ, ਕਿਉਂਕਿ ਉਸ ਦਿਨ ਤੁਹਾਨੂੰ ਦਿਖਾਈ ਸੀ, ਉਸ ਦਿਨ ਦੇ ਨਾਲੋਂ ਜਿਹੜਾ ਪਾਣੀ ਅੱਜ ਦਾ ਪਾਣੀ ਪੱਧਰ ਜਿਹੜਾ ਕੁਝ ਜ਼ਿਆਦਾ ਵਧਿਆ ਦਿਖਾਈ ਦੇ ਰਿਹਾ। ਤੇ ਜਿਹੜੇ ਆਸੇ-ਪਾਸੇ ਦੇ ਲੋਕ ਆ, ਇਹ ਵੀ ਦੱਸ ਰਹੇ ਆ ਵੀ ਹਰ ਸਮੇਂ ਜਿਹੜਾ ਪਾਣੀ ਜਿਹੜਾ ਅੱਜ ਆ ਪਾਣੀ ਦਾ ਪੱਧਰ ਕਾਫੀ ਜਿਹੜਾ ਵਧਿਆ ਹੋਇਆ ਦਿਖਾਈ ਦੇ ਰਿਹਾ ਤੇ ਹੋਰ ਵੀ ਪਾਣੀ ਵਧਣ ਦੇ ਕਹਿੰਦੇ ਚਾਂਸ ਆ। ਪਰਮਾਤਮਾ ਭਲੀ ਕਰੇ। ਤੇ ਮੈਂ ਇੱਥੇ ਸਤਲੁਜ ਦੇ ਨੇੜੇ ਦੇ ਪਿੰਡਾਂ ਨੂੰ ਨਿਵਾਸੀਆਂ ਨੂੰ ਬੇਨਤੀ ਕਰੂੰਗਾ, ਕਿਉਂਕਿ ਥੋੜ੍ਹਾ ਜਿਹਾ ਸੁਚੇਤ ਹੋਣ ਦੀ ਲੋੜ ਆ, ਕਿਉਂਕਿ ਜਿਸ ਤਰ੍ਹਾਂ ਅੱਜ ਪਾਣੀ ਦਾ ਪੱਧਰ ਜਿਹੜਾ ਵਧਿਆ ਦਿਖਾਈ ਦੇ ਰਿਹਾ ਤੇ ਜਿੱਥੇ ਪਾਣੀ ਦਾ ਪੱਧਰ ਵਧਿਆ ਦਿਖਾਈ ਦੇ ਰਿਹਾ, ਉੱਥੇ ਪਾਣੀ ਦੀ ਜਿਹੜੀ ਆ ਸਪੀਡ ਵੀ ਕਾਫੀ ਜਿਹੜੀ ਤੇਜ਼ ਦਿਖਾਈ ਦੇ ਰਹੀ ਆ। ਤੁਹਾਨੂੰ ਅਸੀਂ ਪੁਲ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ।
ਸਤਲੁਜ ਦਰਿਆ ਦੇ ਵਿੱਚ
ਸਾਥੀਓ, ਇੱਕ ਗੰਭੀਰ ਚਿੰਤਾ ਦਾ ਜਿਹੜਾ ਵਿਸ਼ਾ ਜ਼ਰੂਰ ਦਿਖਾਈ ਦੇ ਰਿਹਾ। ਪ੍ਰਮਾਤਮਾ ਭਲੀ ਕਰੇ, ਪੰਜਾਬ ਵਾਸੀਆਂ ਤੇ ਪ੍ਰਮਾਤਮਾ ਮਿਹਰ ਭਰੇ ਸਿਰ ਤੇ ਹੱਥ ਰੱਖੇ, ਪਰ ਜਿਹੜੇ ਇੱਥੋਂ ਦੇ ਜਿਹੜੇ ਹਾਲਾਤ ਆ ਉਹ ਜ਼ਰੂਰ ਕੁਝ ਚਿੰਤਾਜਨਕ ਜਿਹੜੀ ਦਿਖਾਈ ਦੇ ਰਹੇ ਆ। ਦਰਸ਼ਕੋ, ਹੁਣ ਅਸੀਂ ਖੜੇ ਆ ਪੁਲ ਦੇ ਥੱਲੇ। ਆ ਉੱਪਰ ਦੇਖੋ ਪੁਲ ਦਿਖਾਈ ਦੇ ਰਿਹਾ ਵਾ, ਪੁਲ ਦੇ ਥੱਲੇ ਖੜੇ ਤੇ ਆਹ ਦੇਖੋ ਜਿਹੜਾ ਪਾਣੀ ਦਾ ਪੱਧਰ, ਕਿੰਨਾ ਪਾਣੀ ਸਪੀਡ ਦੇ ਨਾਲ ਚੱਲ ਰਿਹਾ ਵਾ। ਕਿਉਂਕਿ ਅਸੀਂ ਜਿਹੜਾ ਉੱਦੇ ਤੁਹਾਨੂੰ ਦਿਖਾਇਆ ਸੀ ਵੀ ਪਾਣੀ ਦਾ ਪੱਧਰ ਬਹੁਤ ਘੱਟ ਸੀ, ਪਰ ਅੱਜ ਪਾਣੀ ਦਾ ਪੱਧਰ ਕਾਫੀ ਜਿਹੜਾ ਵਾਧਾ ਦਿਖਾਈ ਦੇ ਰਿਹਾ, ਜੋ ਇੱਕ ਗੰਭੀਰ ਚਿੰਤਾ ਦਾ ਇੱਕ ਵਿਸ਼ਾ ਹੈ। ਤੇ ਆਹ ਦੇਖੋ, ਉਸ ਦਿਨ ਤੁਹਾਨੂੰ ਜੋ ਵੀਡੀਓ ਦਿਖਾਈ ਸੀ ਉਹ ਬਿਲਕੁਲ ਆਹ ਜਗ੍ਹਾ ਜਿਹੜੀ ਆ ਸੁੱਕੀ ਪਈ ਸੀ, ਅੱਜ ਇਹਦੇ ਵਿੱਚ ਵੀ ਪਾਣੀ ਆ ਚੁੱਕਿਆ ਵਾ। ਦੇਖੋ ਪਾਣੀ ਦੀ ਜਿਹੜੀ ਸਪੀਡ ਕਿਸ ਤਰ੍ਹਾਂ ਸੂਕਾਂ ਮਾਰਿਆ ਪਾਣੀ, ਕਿੰਨੀ ਸਪੀਡ ਨਾਲ ਪਾਣੀ ਜਿਹੜਾ ਚੱਲ ਰਿਹਾ ਵਾ। ਤੇ ਇੱਥੇ ਲੋਕਾਂ ਦੇ ਦੱਸਣ ਮੁਤਾਬਕ ਆ ਵੀ ਇਹਦੇ ਪਾਣੀ ਦਾ ਪੱਧਰ ਅੱਜ ਸ਼ਾਮ ਨੂੰ ਹੋਰ ਵੀ ਜਿਹੜੀ ਵਧਣ ਦੀ ਜਿਹੜੀ ਆ ਉਮੀਦ ਆ। ਤਾਂ ਦਰਸ਼ਕੋ, ਤੁਸੀਂ ਦੇਖ ਸਕਦੇ ਆ ਕਿ ਕਿਸ ਤਰ੍ਹਾਂ ਜਿਹੜਾ ਪਾਣੀ ਦਾ ਪੱਧਰ ਲਗਾਤਾਰ ਵਧਦਾ ਦਿਖਾਈ ਦੇ ਰਿਹਾ ਤੇ ਜਿਹੜਾ ਝੋਨਾ ਸਾਫ਼ ਦਿਖਾਈ ਦੇ ਰਿਹਾ, ਕਿਉਂਕਿ ਝੋਨੇ ਨੂੰ ਖੋਰਾ ਲੱਗਣਾ ਸ਼ੁਰੂ ਹੋ ਗਿਆ ਵਾ। ਆਹ ਦੇਖੋ, ਆਹ ਝੋਨਾ ਵਾ, ਝੋਨੇ ਨੂੰ ਜਿਹੜਾ ਖੋਰਾ ਲੱਗਣਾ ਸ਼ੁਰੂ ਹੋ ਗਿਆ, ਝੋਨਾ ਡਿੱਗਣਾ ਸ਼ੁਰੂ ਹੋ ਗਿਆ, ਪਾਣੀ ਹੋਰ ਅੱਗੇ ਨੂੰ ਵਧ ਰਿਹਾ ਪਾਣੀ ਇਹ, ਜੋ ਇੱਕ ਗੰਭੀਰ ਇੱਕ ਚਿੰਤਾ ਦਾ ਜਿਹੜਾ ਵਿਸ਼ਾ ਦਿਖਾਈ ਦੇ ਰਿਹਾ। ਤੇ ਆਹ ਤੁਸੀਂ ਦੇਖ ਲਓ ਪਾਣੀ ਦੀ ਕਿਸ ਤਰ੍ਹਾਂ ਸਪੀਡ ਇੱਕਦਮ ਵੱਧਦੀ ਜਿਹੜੀ ਦਿਖਾਈ ਦੇ ਰਹੀ ਆ। ਆਹ ਤੁਸੀਂ ਦੇਖ ਸਕਦੇ ਆ ਕਿਸ ਤਰ੍ਹਾਂ ਜਿਹੜਾ ਝੋਨਾ ਬੀਜਿਆ, ਲਗਾਤਾਰ ਜਿਹੜਾ ਪਾਣੀ ਵਧ ਰਿਹਾ ਤੇ ਜਿਹੜਾ ਮਿੱਟੀ ਆ ਲਗਾਤਾਰ ਪਾਣੀ ਦੇ ਕਾਰਨ ਥੱਲੇ ਡਿੱਗ ਰਹੀ ਆ ਤੇ ਝੋਨੇ ਦੀ ਫਸਲ ਵੀ ਜਿਹੜੀ ਬਰਬਾਦ ਹੁੰਦੀ ਜਿਹੜੀ ਦਿਖਾਈ ਦੇ ਰਹੀ ਆ। ਕਿਉਂਕਿ ਜੇ ਪ੍ਰਸ਼ਾਸਨ ਹਜੇ ਵੀ ਨਾ ਜਾਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦਾ ਭਾਰੀ ਨੁਕਸਾਨ ਹੋਣ ਦਾ ਜਿਹੜਾ ਅਨੁਮਾਨ ਦੇਖਣ ਨੂੰ ਮਿਲ ਰਿਹਾ। ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਅਮਨਪ੍ਰੀਤ ਸਿੰਘ।
ਅੱਜ ਤੁਸੀਂ ਇੱਥੇ ਸਤਲੁਜ ਦਰਿਆ ਤੇ ਪਹੁੰਚੇ ਆ, ਕਿਉਂਕਿ ਸਵੇਰ ਤੋਂ ਚਰਚਾ ਜਿਹੜੀ ਤੁਹਾਨੂੰ ਮਿਲਦੀ ਸੀ ਵੀ ਸਤਲੁਜ ਦਰਿਆ ਦਾ ਪਾਣੀ ਕਾਫੀ ਜਿਹੜਾ ਵਧਿਆ ਹੋਇਆ ਵਾ, ਜੋ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਦਿਖਾਈ ਦੇ ਰਿਹਾ ਵਾ। ਕੀ ਕਹਿਣਾ ਚਾਹੁੰਦੇ ਆ?
ਅਸੀਂ ਇੱਕ ਕਹਿਣਾ ਚਾਹੁੰਦੇ ਹਾਂ ਵੀ ਇਹ ਪਾਣੀ ਇੱਕ ਦਿਨ ਅਸੀਂ ਅੱਗੇ ਵੀ ਆਏ ਸੀ, ਉਦੋਂ ਹੀ ਪਾਣੀ ਸੀਗਾ, ਅੱਜ ਉਹਦੇ ਨਾਲੋਂ ਜ਼ਿਆਦਾ ਵਧਿਆ ਹੋਇਆ ਹੈ।
ਹੂੰ।
ਕਿਉਂਕਿ ਅਸੀਂ ਤਾਂ ਇਹ ਭਰਾਵਾਂ ਨੂੰ ਦੱਸਣਾ ਚਾਹੁੰਦੇ ਆ, ਹਮੇਸ਼ਾ ਤੁਸੀਂ ਆਪਣੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰੋ, ਤੁਸੀਂ ਰਲ ਕੇ ਕੰਮ ਕਰੋ। ਜੇ ਪਿੰਡਾਂ ਨੂੰ ਪਿੰਡ ਬਚਾ ਰਹੇ ਆ, ਅੱਜ ਬਚਾ ਰਹੇ ਆ ਤੇ ਪੰਜਾਬ ਦੇ ਲੋਕ ਬਚਾ ਰਹੇ ਆ। ਸਰਕਾਰਾਂ ਤੇ ਬਾਹਲੀਆਂ ਆਸਾਂ ਨਾ ਰੱਖੋ, ਹਮੇਸ਼ਾ ਹੀ ਤੁਸੀਂ ਆਪਸ ਵਿੱਚ ਰਲ ਕੇ ਭਾਈਚਾਰਕ ਸਾਂਝ ਬਣਾ ਕੇ ਤੇ ਤੁਸੀਂ ਜਿਹੜਾ ਬਦਲ ਸਕਦੇ ਆ, ਆਪਣੇ ਪਿੰਡਾਂ ਨੂੰ ਬਚਾ ਸਕਦੇ ਆ। ਤੇ ਨਾਲੇ ਆਉਣ ਵਾਲਾ ਟਾਈਮ ਆ ਜਿਹੜਾ, ਉਹ ਹਮੇਸ਼ਾ ਹੀ ਜਿਹੜਾ ਕੰਪਨੀਆਂ ਦਾ ਰਲ ਕੇ ਕੰਮ ਕਰਨ ਦਾ, ਆਪਾਂ ਆਪਦੇ ਬੱਚਿਆਂ ਨੂੰ ਵੀ ਰੁਜ਼ਗਾਰ ਦੇ ਸਕਦੇ ਆ, ਕੰਪਨੀਆਂ ਖੇ ਸਾਂਝੀ ਖੇਤੀ ਕਰ ਸਕਦੇ ਆ, ਹੋਰ ਕੰਮ ਕਰ ਸਕਦੇ ਆ, ਪਿੰਡਾਂ ਨੂੰ ਬਚਾ ਸਕਦੇ ਆ। ਜਿਹੜਾ ਪੰਜਾਬ ਦੇ ਵਿੱਚੋਂ ਬਾਹਰ ਜਾ ਰਹੇ ਆ ਲੋਕ, ਉਹ ਆਪਾਂ ਨੂੰ ਮੁੜ ਵਾਪਸ ਫੇਰ ਲਿਆ ਸਕਦੇ ਆ, ਲਿਓ- ਕਿਉਂਕਿ ਸਾਨੂੰ ਭਾਈਚਾਰਕ ਸਾਂਝ ਮਜ਼ਬੂਤ ਕਰਨੀ ਪੈਣੀ ਹੈ। ਸਰਕਾਰਾਂ ਤੇ ਆਸਾਂ ਨਾ ਰੱਖੋ, ਹਮੇਸ਼ਾ ਆਪਣੇ ਪਰਿਵਾਰ ਨੂੰ ਬਚਾਓ, ਪੰਜਾਬ ਨੂੰ ਬਚਾਓ।
ਠੀਕ ਹੈ, ਧੰਨਵਾਦ। ਨਾਲ ਹੁਣ ਚੁੱਕੇ ਆ ਬਹੁਜਨ ਸਮਾਜ ਪਾਰਟੀ ਹਲਕਾ ਜਗਰਾਉਂ ਦੇ ਸਾਬਕਾ ਪ੍ਰਧਾਨ ਸੂਬੇਦਾਰ ਸਾਧੂ ਸਿੰਘ ਤੱਪੜ ਤੇ ਸਾਬਕਾ ਜਨਰਲ ਸਕੱਤਰ ਗੁਰਬਚਨ ਸਿੰਘ ਮਾਨ, ਇਹ ਵੀ ਅੱਜ ਇੱਥੇ ਫੇਰ ਪਹੁੰਚੇ ਹੋਏ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ ਵੀ ਇਹ ਅੱਜ ਦੇ ਪਾਣੀ ਦੇ ਜਿਹੜੇ ਬ- ਅ, ਵਧੇ ਪੱਧਰ ਨੂੰ ਲੈ ਕੇ ਕੀ ਕਹਿੰਦੇ ਆ। ਆਓ ਆਪਾਂ ਕਰਦੇ ਆ ਗੱਲ। ਸਭ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਦਾ ਸਵਾਗਤ ਕਰਦੇ ਆ ਜੀ।
Thank you.
ਹਾਂਜੀ, ਅੱਜ ਤੁਸੀਂ ਇੱਥੇ ਫੇਰ ਪਹੁੰਚੇ ਆ, ਜਿਹੜਾ ਦਰਿਆ ਦਾ ਜਾਂ ਪਾਣੀ ਦਾ ਪੱਧਰ ਕੁਝ ਵਧਿਆ ਦਿਖਾਈ ਦੇ ਰਿਹਾ ਹੈ, ਜੋ ਇੱਕ ਗੰਭੀਰ ਚਿੰਤਾ ਦਾ ਵਿਸ਼ਾ, ਤੇ ਇਹਦੇ ਸੰਬੰਧੀ ਕੀ ਕਹਿਣਾ ਚਾਹੁੰਦੇ ਆ?
ਇਹਦੇ ਬਾਰੇ ਤਾਂ ਜੀ ਸਾਡੇ ਪੱਤਰਕਾਰ ਵੀਰ ਜੀ ਹੁਣਾਂ ਨੇ ਵੀ ਸਾਰਾ ਕੁਝ ਦੱਸ ਚੁੱਕਾ। ਬਾਰ-ਬਾਰ ਉਸੇ ਗੱਲ ਨੂੰ ਰਿਪੀਟ ਕਰਨਾ ਵੀ ਠੀਕ ਨਹੀਂ ਆ। ਜੋ ਪ੍ਰਸ਼ਾਸਨ ਦੀ, ਇਸ ਸਰਕਾਰ ਦੀ ਅਣਗਹਿਲੀ ਹੈ, ਜੋ ਧਿਆਨ ਨਹੀਂ ਦੇ ਰਹੇ, ਅੱਗੇ ਤੋਂ ਇਹ ਜਵਾਬ ਦੇ ਰਹੇ ਆ ਵੀ ਜਦ ਕੋਈ ਐਸਾ ਸਮਾਂ ਆਏਗਾ, ਘਟਨਾ ਆਏਗੀ, ਪਾਣੀ ਦਾ ਬਹਾਵ ਸਿਰ ਤੋਂ ਉੱਪਰ ਦੀ ਨਿਕਲ ਗਿਆ, ਤਦ ਅਸੀਂ ਇਸ ਦਾ ਬੰਦੋਬਸਤ ਕਰਾਂਗੇ। ਇਹ ਇਹਨਾਂ ਦੀ ਸੋਚਣੀ ਨੂੰ, ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਆਪਣੀ ਜੋ ਇਹ ਸੋਚ ਆ ਉਸ ਨੂੰ ਬਦਲੀ ਕਰਨਾ ਚਾਹੀਏ। ਮੈਂ ਜਗਰਾਉਂ ਦਾ ਬਹੁਜਨ ਸਮਾਜ ਪਾਰਟੀ ਹਲਕਾ ਜਗਰਾਉਂ ਵਿਧਾਨ ਸਭਾ ਦਾ ਇੱਕ ਸੀਨੀਅਰ ਆਗੂ ਹੋਣ ਦੇ ਨਾਤੇ ਮੈਂ ਪ੍ਰਸ਼ਾਸਨ ਨੂੰ ਔਰ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਹਾਂ ਕਿ ਜਿੰਨੇ ਵੀ ਇੱਥੇ ਨਜ਼ਦੀਕ ਪਿੰਡ ਵਸ ਰਹੇ ਆ, ਸਾਰਿਆਂ ਦੀਆਂ ਜੋ ਵੀ ਜ਼ਰੂਰਤਾਂ ਉਹਨਾਂ ਨੂੰ ਪੂਰਾ ਕਰਨ ਲਈ ਐਡਵਾਂਸ ਦੇ ਵਿੱਚ ਉਹਨਾਂ ਦਾ ਬੰਦੋਬਸਤ ਕੀਤਾ ਜਾਵੇ, ਨਾ ਕਿ ਕੋਈ ਵੀ ਐਸੀ ਦੁਰਘਟਨਾ ਵਾਪਰਨ ਤੋਂ ਬਾਅਦ। ਮੈਂ ਇਹ ਵੀ ਕਹਿ ਰਿਹਾ, ਪੰਜਾਬ ਸਰਕਾਰ ਬਿਲਕੁਲ ਫੇਲ ਹੋ ਚੁੱਕੀ ਆ। ਸਿਰਫ ਵੀਡੀਓਆਂ ਬਣਾਉਣ ਤੱਕ ਹੀ ਮਤਲਬ ਹੈ। ਦੇਖਿਆ ਗਿਆ ਪ- ਆਰਮੀ ਨੇ ਜੰਮੂ ਦੇ ਵਿੱਚ, ਜੋ ਜੰਮੂ ਤੋਂ ਪੰਜਾਬ ਨੂੰ ਲਿੰਕ ਕਰ ਰਿਹਾ ਰੋਡ ਆ, ਉਸ ਦੇ ਉੱਪਰ ਵੀ ਆਰਮੀ ਨੇ, ਇੰਜੀਨੀਅਰ ਰੈਜੀਮੈਂਟ ਨੇ ਆਪਣਾ ਵਹਾਂ ਪਰ ਜੋਸ਼ ਦਿਖਾ ਕੇ ਉਸ ਰਸਤੇ ਨੂੰ ਚਾਲੂ ਹਾਲਤ ਦੇ ਵਿੱਚ ਕੀਤਾ। ਤਾਂ ਮੈਂ ਆਰਮੀ ਪਰਸਨਲ ਦਾ ਵੀ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਔਰ ਦੁਬਾਰਾ ਫਿਰ ਮੈਂ ਪੰਜਾਬ ਸਰਕਾਰ ਔਰ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹ ਮੁਸੀਬਤ ਆਉਣ ਤੋਂ ਪਹਿਲਾਂ ਇਸ ਦਾ ਬੰਦੋਬਸਤ ਕੀਤਾ ਜਾਏ।
ਠੀਕ ਹੈ, ਧੰਨਵਾਦ ਜੀ।
ਦਰਸ਼ਕੋ, ਜਿਵੇਂ ਲੋਕਾਂ ਦੇ ਵਿੱਚ ਚਰਚਾ ਤੁਹਾਨੂੰ ਮਿਲਦੀ ਸੀ ਕਿ ਅੱਜ ਸਤਲੁਜ ਦਰਿਆ ਦਾ ਜਿਹੜਾ ਪਾਣੀ ਦਾ ਪੱਧਰ ਜਿਹੜਾ ਕਾਫੀ ਵਧਿਆ ਹੋਇਆ ਦਿਖਾਈ ਦੇ ਰਿਹਾ, ਜਿਸ ਕਰਕੇ ਅਸੀਂ ਆਪਣੀ ਟੀਮ ਨੂੰ ਨਾਲ ਲੈ ਕੇ, ਸਮੁੱਚੀ ਟੀਮ ਨੂੰ ਆਪਣੇ ਨਾਲ ਲੈ ਕੇ ਅਸੀਂ ਇੱਥੇ ਇਹਦਾ ਦੌਰਾ ਕਰਨ ਆਏ ਸੀ, ਵੀ ਦੇਖਣ ਆਏ ਸੀ ਕਿ ਵਾਕਿਆ ਹੀ ਇੱਕ ਜਿਹੜਾ ਵਾ ਸਤਲੁਜ ਦਰਿਆ ਦਾ ਪੱਧਰ, ਜਿਹੜਾ ਪਾਣੀ ਦਾ ਪੱਧਰ ਵਧਿਆ ਹੋਇਆ ਦਿਖਾਈ ਦੇ ਰਿਹਾ ਵਾ। ਤੇ ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਸਾਡੇ ਸਤਿਕਾਰਯੋਗ ਮੀਡੀਆ ਕਰਮੀ ਕਰਮੀ ਵੀ ਆ, ਉਹ ਵੀ ਇੱਥੇ ਪਹੁੰਚੇ ਹੋਏ ਆ। ਆਪਾਂ ਉਹਨਾਂ ਦੇ ਨਾਲ ਹੀ ਪਹਿਲਾਂ ਗੱਲਬਾਤ ਕਰਦੇ ਹਾਂ, ਕਿਉਂਕਿ ਉਹ ਇੱਥੋਂ ਦੇ ਹਾਲਾਤ ਨੂੰ ਬਹੁਤ ਨੇੜਿਓਂ ਹੋ ਕੇ ਜ- ਜਾਣਦੇ ਆ। ਅ, ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਦਾ ਸਵਾਗਤ ਕਰਦੇ ਹਾਂ ਜੀ।
ਇਹ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸਵਾਗਤ ਕਰਦੇ ਆ, ਕਿਉਂਕਿ ਤੁਸੀਂ ਲੋਕਾਂ ਦੇ ਦੁੱਖ ਦਰਦ ਇੱਥੇ ਸਮਝਣ ਦੇ ਲਈ ਤੁਸੀਂ ਆਏ ਹੋ। ਤਾਂ ਇਹ ਤੁਹਾਨੂੰ ਦੱਸੀ ਕਿ ਤਕਰੀਬਨ ਪੰਜ ਵੱਜ ਕੇ ਚਾਲੀ ਮਿੰਟ ਤੇ ਪਾਣੀ ਵਧਣਾ ਸ਼ੁਰੂ ਹੋਇਆ ਸੀਗਾ ਸਵੇਰੇ।
ਠੀਕ ਹੈ ਜੀ।
ਤਾਂ ਉਸ ਤੋਂ ਬਾਅਦ ਅੱਠ ਵਜੇ ਤੱਕ ਪਾਣੀ ਵਧਣਾ ਸ਼ੁਰੂ ਹੋਇਆ, ਹੋਰ ਵਧਿਆ, ਤਾਂ ਪਾਣੀ ਲਗਾਤਾਰ ਫਿਰ ਵੱਧਦਾ ਗਿਆ। ਤੇ ਫਿਰ ਜਦੋਂ ਅੰਕੜੇ ਸਾਹਮਣੇ ਆਏ, ਭਾਖੜਾ ਤੋਂ ਅੰਕੜੇ ਸਾਹਮਣੇ ਆਏ, ਹੋਰ ਜਦੋਂ ਜੋ ਇੱਥੋਂ ਦੇ ਅਧਿਕਾਰੀ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਵੀ ਪਚਾਸੀ ਤੋਂ ਨੱਬੇ ਹਜ਼ਾਰ ਕਿਊਸਕ ਪਾਣੀ ਦਰਿਆ ਦੇ ਵਿੱਚ ਆ ਰਿਹਾ, ਕਿਉਂਕਿ ਪਚਾਸੀ ਤੋਂ ਅੱਗੇ ਫਿਰ ਰੈੱਡ ਅਲਰਟ ਸ਼ੁਰੂ ਹੋ ਜਾਂਦਾ। ਤਾਂ ਫਿਰ ਜਦੋਂ ਉਸ ਤੋਂ ਬਾਅਦ ਹੋਰ ਅੰਕੜੇ ਸਾਹਮਣੇ ਆਏ ਤਾਂ ਉਹਨਾਂ ਦਾ ਕਹਿਣਾ ਸੀ ਕਿ ਇੱਕ ਲੱਖ ਚਾਲੀ ਹਜ਼ਾਰ ਕਿਊਸਕ ਇਸ ਦਰਿਆ ਦੇ ਵਿੱਚ ਪਾਣੀ ਛੱਡਿਆ ਗਿਆ, ਜਿਸ ਦੀ ਆਮਦ ਹੋਣੀ ਇੱਥੇ ਸ਼ੁਰੂ ਹੋ ਚੁੱਕੀ ਹੈ। ਤਾਂ ਅੰਕੜੇ ਅਲੱਗ-ਅਲੱਗ ਆ ਰਿਹਾ, ਪਰ ਦੂਜੇ ਪਾਸੇ ਗੱਲ ਇਹ ਵੀ ਹੈ ਕਿ ਜਿੱਦਾਂ ਬਾਰਿਸ਼ ਹੋ ਰਹੀ ਹੈ, ਜਲੰਧਰ ਏਰੀਆ ਰੈੱਡ ਅਲਰਟ ਤੇ ਹੈ, ਤਾਂ ਜੇਕਰ ਇੱਕ ਲੱਖ ਵੀਹ ਹਜ਼ਾਰ ਹੈ ਤਾਂ ਤਕਰੀਬਨ ਰਸਤੇ 'ਚ ਕਿੰਨੇ, ਇਕੱਲਾ ਭਾਖੜੇ ਦੀ ਨਾਲ ਗੱਲ ਕਰੀਏ, ਅੱਗੇ ਫਿਰ ਹੋਰ ਨਦੀਆਂ ਨਾਲੇ ਬਹੁਤ ਸਾਰੇ ਆ ਜਾਂਦੇ ਆ, ਤੇ ਟੋਟਲ ਜੋ ਪਾਣੀ ਹੈ ਫਿਰ ਡੇਢ ਲੱਖ ਦੇ ਕਰੀਬ ਇਸ ਦਰਿਆ ਦੇ ਵਿੱਚ ਆ ਜਾਊਗਾ। ਔਰ ਦਰਿਆ ਸਤਲੁਜ ਇਸ ਵਕਤ ਪੂਰਾ ਉਫਾਨ ਤੇ ਹੈ। ਲੋਕਾਂ ਦੀਆਂ ਜ਼ਮੀਨਾਂ ਸੀ ਉਹ ਦਰਿਆਵਾਂ ਦੇ ਵਿੱਚ ਹੜ੍ਹ ਗਈਆਂ, ਪਪੂਲਰ ਰੁੜ ਗਏ ਆ, ਹਾਲਾਤ ਬੜੇ ਤਰਸਯੋਗ ਹੈ ਜੀ ਇੱਥੋਂ ਦੇ।
ਅ, ਜਿਵੇਂ ਤੁਸੀਂ ਕਾਫੀ ਜਾਣਕਾਰੀ, ਭਰਪੂਰ ਜਾਣਕਾਰੀ ਦਿੱਤੀ ਆ, ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ ਆ, ਤੁਹਾਨੂੰ ਕਿਵੇਂ ਲੱਗਦਾ ਵੀ ਜਿਹੜਾ ਸਤਲੁਜ ਦਰਿਆ ਦਾ ਪੱਧਰ ਦਾ ਪਾਣੀ ਜਿਹੜਾ ਵਧਣ ਦੇ ਹੋਰ ਅਸਾਰ ਬਣਦੇ ਜਾ ਰਹੇ ਆ?
ਐ ਦੇਖੋ ਜੀ, ਮੇਰੇ ਮੁਤਾਬਕ ਮੈਂ ਲੰਗੇ ਲੰਮੇ ਸਮੇਂ ਤੋਂ ਇੱਥੋਂ ਦੀ ਰਿਪੋਰਟਿੰਗ ਮੈਂ ਕਰ ਰਿਹਾ, ਤਾਂ ਇਹ ਦਰਿਆ ਸਤਲੁਜ ਜਿਸ ਤਰ੍ਹਾਂ ਵੀ ਯਕਦਮ ਜਦੋਂ ਪਾਣੀ ਕਈ ਵਾਰ ਆਉਂਦਾ ਤਾਂ ਕਾਫੀ ਦੋ ਤਿੰਨ ਤਿੰਨ ਫੁੱਟ ਵੱਧ ਜਾਂਦਾ, ਤੇ ਫਿਰ ਜਦੋਂ ਘਟਦਾ ਤਾਂ ਛੇਤੀ ਘਟ ਜਾਂਦਾ। ਪਰ ਜੋ ਇਹ ਅੱਜ ਦੀ ਜੋ ਹਾਲਾਤ ਬਣੇ ਤਾਂ ਫਿਰ ਇਸ ਤਰ੍ਹਾਂ ਦੇ ਪ੍ਰਸ਼ਾਸਨ ਨੇ ਅੰਕੜੇ ਯਕਦਮ ਉਹ ਸ਼ੁਰੂ ਦੇਣੇ ਕਰਤੇ, ਅਨਾਉਂਸਮੈਂਟ ਸਰਪੰਚਾਂ ਤੱਕ ਪਹੁੰਚ ਕੀਤੀ ਕਿ ਅਨਾਉਂਸਮੈਂਟਾਂ ਕਰਾ ਦਿਓ। ਦੂਜੇ ਪਾਸੇ ਬੰਨਾਂ ਦੇ ਉੱਪਰ ਹੁਣ ਮਿੱਟੀ ਪਾਉਣੀ ਵੀ ਸ਼ੁਰੂ ਕਰਤੀ ਹੈ। ਤਾਂ ਫਿਰ ਉੱਥੋਂ ਆਪਾਂ ਆਈਡੀਆ ਲਗਾ ਸਕਦੇ ਹਾਂ ਵੀ ਇੰਨਾ ਕੁਛ ਜੋ ਪ੍ਰਸ਼ਾਸਨ ਕਰ ਰਿਹਾ, ਪ੍ਰਸ਼ਾਸਨ ਇੱਥੇ ਆ ਕੇ ਫੋਟੋਆਂ ਕਰਕੇ ਆਪਣੇ ਅਧਿਕਾਰੀਆਂ ਤੱਕ ਪਹੁੰਚਾ ਰਿਹਾ, ਤਾਂ ਉੱਥੋਂ ਆਪਾਂ ਆਈਡੀਆ ਲਗਾ ਸਕਦੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੋਰ ਵਧੂਗਾ। ਤਕਰੀਬਨ ਖੜ੍ਹੇ ਖੜ੍ਹੇ ਪਾਣੀ ਜੋ ਸੀ, ਇੱਕ ਇੱਥੇ ਛੋਟਾ ਜਿਹਾ ਖੇਤ ਹੈ ਮਿਰਚਾਂ ਵਾਲਾ, ਕਾਫੀ ਜ਼ਿਆਦਾ ਉੱਥੇ ਮਿਰਚਾਂ ਬੀਜੀਆਂ ਹੋਈਆਂ, ਤੇ ਮੇਰੇ ਖੜ੍ਹੇ ਖੜ੍ਹੇ ਪੰਦਰਾਂ ਮਿੰਟਾਂ ਦੇ ਵਿੱਚ ਤਕਰੀਬਨ ਅੱਧਾ ਫੁੱਟ ਪਾਣੀ ਵਧਿਆ ਜੀ। ਉਸ ਤੋਂ ਬਾਅਦ ਫਿਰ ਅਸੀਂ ਦੂਜੀ ਰਿਪੋਰਟ ਕਰਨ ਆਏ ਤਾਂ ਅੱਧਾ ਫੁੱਟ ਹੋਰ ਵਧਿਆ ਹੋਇਆ ਸੀਗਾ। ਸਵੇਰ ਤੋਂ ਲੈ ਕੇ ਹੁਣ ਤੱਕ ਦਾ ਜੋ ਲੈਵਲ ਹੈ, ਤਕਰੀਬਨ ਪੰਜ ਫੁੱਟ ਪਾਣੀ ਇੱਥੇ ਵੱਧ ਚੁੱਕਿਆ।
ਤੁਸੀਂ ਮੀਡੀਆ ਦੇ ਨਾਲ ਸੰਬੰਧ ਰੱਖਦੇ ਆ, ਤੁਸੀਂ ਵੀ ਲਗਾਤਾਰ ਇੱਥੋਂ ਦੀ ਰਿਪੋਰਟਿੰਗ ਜਿਹੜੀ ਪੇਸ਼ ਕਰਕੇ ਜਨਤਾ ਦੀ ਕਚਹਿਰੀ ਵਿੱਚ ਪੇਸ਼ ਕਰਦੇ ਆ, ਲੋਕਾਂ ਨੂੰ ਸੁਚੇਤ ਕਰਨ ਦਾ ਇੱਕ ਬਹੁਤ ਵੱਡਾ ਯਤਨ ਕਰ ਰਹੇ ਹੋ। ਅਸੀਂ ਵੀ ਇੱਥੇ ਪਹੁੰਚੇ ਹੋਏ ਸੀਗੇ। ਤੁਸੀਂ ਫਿਰ ਜਿਹੜੇ ਸਤਲੁਜ ਦਰਿਆ ਦੇ ਲਾਗੇ ਜਿਹੜੇ ਪਿੰਡ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਦੇਖੋ ਜੀ, ਮੈਂ ਤਾਂ ਇਹ ਕਹਿਣਾ ਚਾਹੂੰਗਾ, ਪ੍ਰਸ਼ਾਸਨ ਸਿਰਫ ਉਦੋਂ ਪਹੁੰਚ ਪਹੁੰਚਦਾ ਜਦੋਂ ਲੋਕ ਡੁੱਬਣ ਲੱਗਦੇ ਆ। ਐਸਡੀਐਮ ਸਾਹਿਬ ਨਾਲ ਮੇਰੀ ਗੱਲਬਾਤ ਹੋਈ ਜੋ ਨਕੋਦਰ ਵਾਲਾ ਹੈ, ਉਹਨਾਂ ਨੂੰ ਮੈਂ ਕਿਹਾ ਕਿ ਇੱਕ ਥਾਂ ਤੇ ਦਰਿਆ ਨੇ ਢਾਹ ਖੋਰਾ ਬਹੁਤ ਵੱਡਾ ਲਾਇਆ ਹੈ, ਕੁਛ ਕਰ ਲਓ। ਤਾਂ ਉਹਨਾਂ ਦਾ ਜਵਾਬ ਸੀ, ਕਹਿੰਦੇ ਕਿ ਅਜੇ ਤਾਂ ਕੁਛ ਨਹੀਂ ਕਰਦੇ, ਉਦੋਂ ਕਰਾਂਗੇ ਜਦੋਂ ਦਰਿਆ ਦੇ ਨੇੜੇ ਆ ਗਿਆ। ਤਾਂ ਉਹਨਾਂ ਦਾ ਸਿੱਧੇ ਤੌਰ ਤੇ ਇਹ ਜਵਾਬ ਸੀ। ਪ੍ਰਸ਼ਾਸਨ ਦਾ ਤਾਂ ਤਕਰੀਬਨ ਕੁਛ ਮੀਟਰਾਂ ਤੱਕ ਹੁੰਦਾ, ਬਾਕੀ ਕਿੰਨੀਆਂ ਵੀ ਸਮਾਜਿਕ ਸੰਸਥਾਵਾਂ ਨੇ ਕੰਮ ਉਹੀ ਕਰਦੇ ਆ। ਪ੍ਰਸ਼ਾਸਨ ਲਗਭਗ ਖਤਮ ਕਹਿ ਸਕਦੇ ਹਾਂ ਜਾਂ ਫੇਲ ਹੋ ਚੁੱਕਿਆ। ਇੱਥੇ ਪ੍ਰਸ਼ਾਸਨ ਇਸ ਟਾਈਮ ਕੁਝ ਨਹੀਂ ਕਰ ਸਕਦਾ। ਲੋਕ ਆਪ ਮੁਹਾਰੇ ਬੰਨਾਂ ਦੇ ਉੱਪਰ ਮਿੱਟੀ ਪਾ ਰਿਹਾ, ਛੱਤਾਂ ਦੇ ਉੱਪਰ ਤਰਪਾਲਾਂ ਵਗੈਰਾ ਪਾ ਰਿਹਾ, ਬਾਰਿਸ਼ ਦੇ ਹਾਲਾਤ ਮਾੜੇ ਕੀਤੇ। ਕੁੱਲ ਮਿਲਾ ਕੇ ਜੇ ਇੱਥੋਂ ਲੇਖਾ ਜੋਖਾ ਸਾਰਾ ਤੁਹਾਡੇ ਸਾਹਮਣੇ ਰੱਖੀਏ ਤਾਂ ਪ੍ਰਸ਼ਾਸਨ ਦੇ ਹਾਲਾਤ ਬੜੀ ਪਤਲੀ ਹੋ ਚੁੱਕੀ ਹੈ, ਪ੍ਰਸ਼ਾਸਨ ਫੇਲ ਹੋ ਚੁੱਕਿਆ ਹੈ।
ਠੀਕ ਹੈ ਜੀ, ਸਾਡੇ ਚੈਨਲ ਤੇ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ।